ਪੰਜਾਬੀ ਸੂਬੇ ਦੇ ਲਈ ਕਿੰਨਾ ਵੱਡਾ ਸੰਘਰਸ਼, ਕਿੰਨੀਆਂ ਵੱਡੀਆਂ ਗ੍ਰਿਫਤਾਰੀਆਂ, ਕਿੰਨੇ ਵੱਡੇ ਪੱਧਰ ਤੇ ਸ਼ਹਾਦਤਾਂ ਵੀ ਜਿਹੜੀਆਂ ਉਹ ਦੇਣੀਆਂ ਪਈਆਂ, ਤੇ ਫਿਰ ਜੇ ਆਪਾਂ ਕਹੀਏ ਕਿ ਜੰਗ ਤੋਂ ਬਾਅਦ ਇੱਕ ਮੌਕਾ ਬਣਦਾ ਹੈ ਤੇ ਪੰਜਾਬੀ ਸੂਬਾ ਜਿਹੜਾ ਬਣਾ ਦਿੱਤਾ ਜਾਂਦਾ ਹੈ। ਮਤਲਬ ਸਿੱਖ ਕੌਮ ਦੇ ਪੱਖ ਦੇ ਵਿੱਚ ਕੋਈ ਵੀ ਘਟਨਾ, ਕੋਈ ਵੀ ਲਹਿਰ, ਚਾਹੇ ਉਹ ਛੋਟੇ ਪੱਧਰ ਦੀ ਕਿਉਂ ਨਾ ਹੋਵੇ, ਉਹ ਮਾੜੀ ਜਿਹੀ ਉੱਭਰਦੀ ਹੈ ਤੇ ਉਹਨੂੰ ਉੱਥੇ ਹੀ ਦੱਬ ਦਿੱਤਾ ਜਾਂਦਾ ਹੈ। ਇਹਦਾ ਕੀ ਕਾਰਨ ਕੀ ਹੈ?
ਹਾਂ,
ਸਿਧਾਂਤਕ ਪੱਖ ਤੋਂ ਕੀ ਵਿਆਖਿਆ?
ਸੈਗਮੈਂਟ ਇੰਸਟੀਟਿਊਸ਼ਨ ਥੀਸਿਸ ਵਿੱਚ ਜਿਹੜੇ ਰੋਇਡਰ ਆ ਉਹ ਕਹਿੰਦੇ ਹੈਗੇ ਆ, ਕਹਿੰਦੇ ਨੇਸ਼ਨ ਸਟੇਟ ਆ ਜਿਹੜੀ ਸੂਬਿਆਂ ਰਾਹੀਂ ਹੋਂਦ ਵਿੱਚ ਆਉਂਦੀ ਆ। ਇੱਕ ਵੱਡੇ ਮੁਲਕ ਵਿੱਚ ਜਿਹੜੀਆਂ ਵੱਖ-ਵੱਖ ਸਟੇਟਸ ਨੇ, ਜਦੋਂ ਉਹ ਆਪਣੇ ਆਪ ਵਿੱਚ ਇੰਨੀਆਂ ਮਜ਼ਬੂਤ ਹੋ ਜਾਂਦੀਆਂ ਨੇ ਵੀ ਆਪਣੇ ਆਪ ਨੂੰ ਇੱਕ ਕੌਮ ਦੇ ਤੌਰ ਤੇ ਜਾਂ ਕੌਮੀ ਭਾਈਚਾਰੇ ਦੇ ਤੌਰ ਤੇ, ਉਹਨੇ ਤਾਂ ਬੜੇ ਤਿੱਖੇ ਸ਼ਬਦ ਵਰਤੇ ਹੈਗੇ ਆ, ਬਹੁਤ ਵਧੀਆ ਸ਼ਬਦ ਵਰਤੇ ਹੈਗੇ ਆ। ਉਹ ਕਹਿੰਦਾ ਜਦੋਂ ਇਹ ਕੌਮਾਂ ਨੈਸ਼ਨਲ ਆਇਡੈਂਟੀਟੀ ਹੈਜਮਨੀ ਸਿਰਜ ਲੈਂਦੀਆਂ, ਉਹਨੇ ਇਹ ਸ਼ਬਦ ਵਰਤਿਆ, ਨੈਸ਼ਨਲ ਆਇਡੈਂਟੀਟੀ ਹੈਜਮਨੀ ਸਿਰਜ ਲੈਂਦੀਆਂ ਨੇ, ਉਹ ਕੌਮ ਸਟੇਟਾਂ ਵਿੱਚ ਰਹਿੰਦੇ, ਜਿੱਦਾਂ ਭਾਰਤ ਵਿੱਚ ਸਿੱਖ ਰਹਿ ਰਹੇ ਨੇ, ਵੀ ਜਦੋਂ ਸਿੱਖ ਨੈਸ਼ਨਲ ਆਇਡੈਂਟੀਟੀ ਹੈਜਮਨੀ ਸਿਰਜ ਲੈਣਗੇ, ਕਹਿੰਦਾ ਅਜਿਹੀਆਂ ਕੌਮਾਂ ਫਿਰ ਆਪਣੇ ਮੁਲਕ ਸਿਰਜ ਲੈਂਦੀਆਂ।
ਜੀ। ਹੂੰ ਹੂੰ ਹੂੰ
ਤੇ ਅੰਮ੍ਰਿਤਪਾਲ ਸਿੰਘ ਵਾਲਾ ਵਰਤਾਰਾ ਵੀ ਉਹ ਇਸੇ ਤਰ੍ਹਾਂ ਕ੍ਰਸ਼ ਕਰ ਰਿਹਾ, ਖਾੜਕੂ ਲਹਿਰ ਕ੍ਰਸ਼ ਕਰਨੀ ਜਾਂ ਕਿਸੇ ਵੀ ਕਿਸਮ ਦਾ ਜਿਹੜਾ ਹੋਰ ਜਿਹੜੇ ਹਮਲੇ ਨੇ ਉਹ ਉਹ ਕਰਨੇ ਸਿੱਖਾਂ ਦੇ ਖਿਲਾਫ।
ਜੀ। ਹੂੰ ਹੂੰ
ਸਿੱਖਾਂ ਨੂੰ ਉਹ ਪੰਜਾਬ ਵਿੱਚ ਨੈਸ਼ਨਲ ਆਇਡੈਂਟੀਟੀ ਹੈਜਮਨੀ ਨਹੀਂ ਸਿਰਜਣ ਦੇਣਾ ਚਾਹੁੰਦੇ।
ਜੀ।
ਉਹਨਾਂ ਨੂੰ ਪਤਾ ਵੀ ਜਦੋਂ ਸਿੱਖਾਂ ਜਿਹੜੇ ਹੁਣ ਭਈਏ ਵੀ ਵਸਾਏ ਜਾ ਰਹੇ ਆ, ਜਿਹੜਾ ਇਹ ਡੈਮੋਗ੍ਰਾਫਿਕ ਚੇਂਜ ਵੀ ਇਹੀ ਹੈ, ਉਹ ਇਹ ਆ ਵੀ ਹਾਂ ਵੀ ਨੈਸ਼ਨਲ ਆਇਡੈਂਟੀਟੀ ਇੱਕ ਕੌਮ ਦੀ ਜਿਹੜੀ ਪਹਿਚਾਣ ਆ, ਜਿਹੜੀ ਉਹਨਾਂ ਦੀ ਸੰਸਥਾਗਤ ਪਛਾਣ ਆ, ਉਹਦੀ ਚੌਧਰ ਨਾ ਕ੍ਰੀਏਟ ਹੋ ਜੇ ਤਾਂ ਕਿ ਉਹ ਮੁੜ ਕੇ ਭਵਿੱਖ ਵਿੱਚ ਆਪਣੀ ਸਟੇਟ ਦਾ ਦਾਅਵਾ ਨਾ ਕਰਨ।
ਹੂੰ ਇਹ ਵੀ ਉਹੀ ਨੀਤੀ ਦਾ ਹੀ ਹਿੱਸਾ। ਹੂੰ ਜੀ। ਹੂੰ
ਸੋ ਇਹਦੀ ਸਿਧਾਂਤਕ ਵਿਆਖਿਆ ਇਹ ਹੈਗੀ।
ਪੰਜਾਬ ਅਤੇ ਜਾਂ ਸਿੱਖਾਂ ਦੇ ਮਸਲੇ ਆਪਾਂ ਦੇਖ ਲਈਏ ਕਿ ਉਸ ਦੀ ਸਿਧਾਂਤਕ ਪੱਖ ਤੋਂ ਜੇ ਵਿਆਖਿਆ ਕਰਨੀ ਹੋਵੇ, ਤੁਹਾਨੂੰ ਯਾਦ ਹੋਵੇਗਾ ਕਿ ਜਦੋਂ ਪੰਜਾਬੀ ਸੂਬੇ ਦਾ ਜੇ ਆਪਾਂ ਗੱਲ ਕਰ ਲਈਏ ਕਿ ਪਹਿਲਾਂ ਭਾਸ਼ਾਵਾਂ ਦੇ ਆਧਾਰ ਤੇ ਆਪਣੇ ਆਪ ਹੀ ਭਾਰਤ ਦੇ ਵਿੱਚ ਸੂਬੇ ਜਿਹੜੇ ਬਣਾ ਦਿੱਤੇ ਜਾਂਦੇ ਨੇ। ਪੰਜਾਬੀ ਸੂਬੇ ਦੇ ਲਈ ਕਿੰਨਾ ਵੱਡਾ ਸੰਘਰਸ਼, ਕਿੰਨੀਆਂ ਵੱਡੀਆਂ ਗ੍ਰਿਫਤਾਰੀਆਂ, ਕਿੰਨੇ ਵੱਡੇ ਪੱਧਰ ਤੇ ਸ਼ਹਾਦਤਾਂ ਵੀ ਜਿਹੜੀਆਂ ਉਹ ਦੇਣੀਆਂ ਪਈਆਂ, ਤੇ ਫਿਰ ਜੇ ਆਪਾਂ ਕਹੀਏ ਕਿ ਜੰਗ ਤੋਂ ਬਾਅਦ ਇੱਕ ਮੌਕਾ ਬਣਦਾ ਹੈ ਤੇ ਪੰਜਾਬੀ ਸੂਬਾ ਜਿਹੜਾ ਬਣਾ ਦਿੱਤਾ ਜਾਂਦਾ ਹੈ। ਮਤਲਬ ਸਿੱਖ ਕੌਮ ਦੇ ਪੱਖ ਦੇ ਵਿੱਚ ਕੋਈ ਵੀ ਘਟਨਾ, ਕੋਈ ਵੀ ਲਹਿਰ, ਚਾਹੇ ਉਹ ਛੋਟੇ ਪੱਧਰ ਦੀ ਕਿਉਂ ਨਾ ਹੋਵੇ, ਉਹ ਮਾੜੀ ਜਿਹੀ ਉੱਭਰਦੀ ਹੈ ਤੇ ਉਹਨੂੰ ਉੱਥੇ ਹੀ ਦੱਬ ਦਿੱਤਾ ਜਾਂਦਾ ਹੈ। ਇਹਦਾ ਕੀ ਕਾਰਨ ਕੀ ਹੈ?
ਹਾਂ ਹਾਂਜੀ ਹਾਂਜੀ ਕਿਉਂਕਿ ਤੁਸੀਂ ਅੰਮ੍ਰਿਤਪਾਲ ਸਿੰਘ ਵਾਲੇ ਮਾਮਲੇ 'ਚ ਆ ਇਹਦੇ 'ਚ ਸੁਣ ਲਈ।
ਸਿਧਾਂਤਕ ਪੱਖ ਤੋਂ ਕੀ ਵਿਆਖਿਆ ਹੈ ਜੀ? ਜੀ।
ਸੋ ਇਹ ਇਹਦੇ ਬਹੁਤ ਨਾ ਜਿਹੜੇ ਗਹਿਰ ਗੰਭੀਰ ਕਾਰਨ ਨੇ। ਇੱਕ ਤਾਂ ਪੰਜਾਬੀ ਸੂਬੇ ਵਾਲੀ ਤੁਸੀਂ ਗੱਲ ਕਰੀ ਹੈਗੀ ਆ।
ਹੂੰ ਹੂੰ
ਸੋ ਅਸੀਂ ਇੱਕ ਕਿਤਾਬ ਪੜ੍ਹ ਰਹੇ ਹੈਗੇ ਆ, ਫਰੈਡਰਿਕ ਰੋਇਡਰ ਦੀ ਕਿਤਾਬ ਹੈਗੀ ਆ, Where the Nation States Come From, ਵੀ ਜਿਹੜੀ ਜਿਹੜੇ ਮੁਲਕ ਨੇ ਉਹ ਕਿੱਥੋਂ ਬਣਦੇ ਨੇ, ਜਿਹੜੀਆਂ ਨੇਸ਼ਨ ਸਟੇਟਸ ਨੇ ਉਹ ਕਿੱਥੋਂ ਪੈਦਾ ਹੁੰਦੀਆਂ ਨੇ। ਉਹਦੇ ਵਿੱਚ ਫਿਰ ਉਹ ਬਹੁਤ ਗਹਿਰ ਗੰਭੀਰ ਕਿਤਾਬ ਹੈਗੀ ਆ। ਨੇਸ਼ਨ ਸਟੇਟਸ ਦੀ ਜਿਹੜੀ ਜਿਹੜੀ ਕ੍ਰੀਏਸ਼ਨ ਹੋਈ ਆ, ਉਹ ਨੇਸ਼ਨ ਸਟੇਟਸ ਦੀ ਕ੍ਰੀਏਸ਼ਨ ਦੇ ਸੰਦਰਭ ਵਿੱਚ ਉਹਨਾਂ ਨੇ ਬਹੁਤ ਹੀ ਬਹੁਤ ਡੂੰਘਾ ਜਿਹੜਾ ਥੀਸਿਸ ਆ ਉਹ ਦਿੱਤਾ ਹੈਗਾ। ਉਸ ਥੀਸਿਸ ਵਿੱਚ ਉਹ ਇੱਕ ਗੱਲ ਕਰਦੇ ਹੈਗੇ ਆ, ਉਹ ਕਹਿੰਦੇ ਆ segment institution thesis. Segment institution thesis ਵਿੱਚ ਜਿਹੜੇ ਰੋਇਡਰ ਆ ਉਹ ਕਹਿੰਦੇ ਹੈਗੇ ਆ, ਕਹਿੰਦੇ ਨੇਸ਼ਨ ਸਟੇਟ ਆ ਜਿਹੜੀ ਸੂਬਿਆਂ ਰਾਹੀਂ ਹੋਂਦ ਵਿੱਚ ਆਉਂਦੀ ਆ। ਇੱਕ ਵੱਡੇ ਮੁਲਕ ਵਿੱਚ ਜਿਹੜੀਆਂ ਵੱਖ-ਵੱਖ ਸਟੇਟਸ ਨੇ, ਜਦੋਂ ਉਹ ਆਪਣੇ ਆਪ ਵਿੱਚ ਇੰਨੀਆਂ ਮਜ਼ਬੂਤ ਹੋ ਜਾਂਦੀਆਂ ਨੇ ਵੀ ਆਪਣੇ ਆਪ ਨੂੰ ਇੱਕ ਕੌਮ ਦੇ ਤੌਰ ਤੇ ਜਾਂ ਕੌਮੀ ਭਾਈਚਾਰੇ ਦੇ ਤੌਰ ਤੇ, ਉਹਨੇ ਤਾਂ ਬੜੇ ਤਿੱਖੇ ਸ਼ਬਦ ਵਰਤੇ ਹੈਗੇ ਆ, ਬਹੁਤ ਵਧੀਆ ਸ਼ਬਦ ਵਰਤੇ ਹੈਗੇ ਆ। ਉਹ ਕਹਿੰਦਾ ਜਦੋਂ ਇਹ ਕੌਮਾਂ ਨੈਸ਼ਨਲ ਆਇਡੈਂਟੀਟੀ ਹੈਜਮਨੀ ਸਿਰਜ ਲੈਂਦੀਆਂ, ਉਹਨੇ ਇਹ ਸ਼ਬਦ ਵਰਤਿਆ, ਨੈਸ਼ਨਲ ਆਇਡੈਂਟੀਟੀ ਹੈਜਮਨੀ ਸਿਰਜ ਲੈਂਦੀਆਂ ਨੇ, ਉਹ ਕੌਮ ਸਟੇਟਾਂ ਵਿੱਚ ਰਹਿੰਦੇ, ਜਿੱਦਾਂ ਭਾਰਤ ਵਿੱਚ ਸਿੱਖ ਰਹਿ ਰਹੇ ਨੇ, ਵੀ ਜਦੋਂ ਸਿੱਖ ਨੈਸ਼ਨਲ ਆਇਡੈਂਟੀਟੀ ਹੈਜਮਨੀ ਸਿਰਜ ਲੈਣਗੇ, ਕਹਿੰਦਾ ਅਜਿਹੀਆਂ ਕੌਮਾਂ ਫਿਰ ਆਪਣੇ ਮੁਲਕ ਸਿਰਜ ਲੈਂਦੀਆਂ।
ਜੀ। ਹੂੰ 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 ਜੀ ਜੀ।
ਵੀ ਇਹ ਸਟੇਟਸ ਤੋਂ ਹੀ, ਜਿਹੜੀਆਂ ਸਟੇਟਸ ਤੋਂ ਸ਼ੁਰੂ ਹੁੰਦਾ, ਜਦੋਂ ਇੱਕ ਸਟੇਟ ਵਿੱਚ ਤੁਸੀਂ ਇੱਕ ਕੌਮ ਦੇ ਤੌਰ ਤੇ ਉਸਰ ਗਏ, ਆਪਣਾ ਭਾਈਚਾਰਾ ਇੰਨਾ ਮਜ਼ਬੂਤ ਕਰ ਲਿਆ, ਤਾਂ ਭਵਿੱਖ ਵਿੱਚ ਤੁਸੀਂ ਇੱਕ ਨੇਸ਼ਨ ਸਟੇਟ ਦੇ ਤੌਰ ਤੇ ਜਿਹੜੇ ਹੈਗੇ ਆ ਸਿਰਜ ਜਾਂਦੇ ਹੋ। ਸੋ ਪੰਜਾਬੀ ਸੂਬੇ ਮੋਰਚੇ ਦੇ ਖਿਲਾਫ ਭਾਰਤ ਦਾ ਜਿਹੜਾ ਰਿਐਕਸ਼ਨ ਸੀ ਉਹ ਇਸੇ ਕਰਕੇ ਸੀ ਵੀ ਜਿਹੜੇ ਸਿੱਖ ਨੇ ਕਿਤੇ ਆਪਣੀ ਨੈਸ਼ਨਲ ਆਇਡੈਂਟੀਟੀ ਹੈਜਮਨੀ ਨਾ ਸਿਰਜ ਲੈਣ ਪੰਜਾਬ ਵਿੱਚ, ਵੀ ਬਾਕੀ ਸਾਰੇ ਸੂਬਿਆਂ ਨੂੰ ਉਹਨਾਂ ਨੇ ਭਾਸ਼ਾ ਦੇ ਆਧਾਰ ਤੇ ਦੇ ਦਿੱਤਾ, ਪਰ ਸਿੱਖਾਂ ਨੂੰ ਕਿੰਨਾ ਵੱਡਾ ਸੰਘਰਸ਼ ਤੇ ਜਿਹੜੀਆਂ ਜੇਲ੍ਹਾਂ ਜਾਣੀਆਂ ਪਈਆਂ ਜਾਂ ਸ਼ਹਾਦਤਾਂ ਦੇਣੀਆਂ ਪਈਆਂ, ਉਹ ਆਹ ਤੇ ਅੰਮ੍ਰਿਤਪਾਲ ਸਿੰਘ ਵਾਲਾ ਵਰਤਾਰਾ ਵੀ ਉਹ ਇਸੇ ਤਰ੍ਹਾਂ ਕ੍ਰਸ਼ ਕਰ ਰਿਹਾ, ਖਾੜਕੂ ਲਹਿਰ ਕ੍ਰਸ਼ ਕਰਨੀ ਜਾਂ ਕਿਸੇ ਵੀ ਕਿਸਮ ਦਾ ਜਿਹੜਾ ਹੋਰ ਜਿਹੜੇ ਹਮਲੇ ਨੇ ਉਹ ਉਹ ਕਰਨੇ ਸਿੱਖਾਂ ਦੇ ਖਿਲਾਫ।
ਜੀ ਜੀ। ਹੂੰ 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 ਜੀ। ਹੂੰ ਹੂੰ
ਸਿੱਖਾਂ ਨੂੰ ਉਹ ਪੰਜਾਬ ਵਿੱਚ ਨੈਸ਼ਨਲ ਆਇਡੈਂਟੀਟੀ ਹੈਜਮਨੀ ਨਹੀਂ ਸਿਰਜਣ ਦੇਣਾ ਚਾਹੁੰਦੇ।
ਜੀ।
ਉਹਨਾਂ ਨੂੰ ਪਤਾ ਵੀ ਜਦੋਂ ਸਿੱਖਾਂ ਜਿਹੜੇ ਹੁਣ ਭਈਏ ਵੀ ਵਸਾਏ ਜਾ ਰਹੇ ਆ, ਜਿਹੜਾ ਇਹ ਡੈਮੋਗ੍ਰਾਫਿਕ ਚੇਂਜ ਵੀ ਇਹੀ ਹੈ, ਉਹ ਇਹ ਆ ਵੀ ਹਾਂ ਵੀ ਨੈਸ਼ਨਲ ਆਇਡੈਂਟੀਟੀ ਇੱਕ ਕੌਮ ਦੀ ਜਿਹੜੀ ਪਹਿਚਾਣ ਆ, ਜਿਹੜੀ ਉਹਨਾਂ ਦੀ ਸੰਸਥਾਗਤ ਪਛਾਣ ਆ, ਉਹਦੀ ਚੌਧਰ ਨਾ ਕ੍ਰੀਏਟ ਹੋ ਜੇ ਤਾਂ ਕਿ ਉਹ ਮੁੜ ਕੇ ਭਵਿੱਖ ਵਿੱਚ ਆਪਣੀ ਸਟੇਟ ਦਾ ਦਾਅਵਾ ਨਾ ਕਰਨ।
ਹੂੰ ਇਹ ਵੀ ਉਹੀ ਨੀਤੀ ਦਾ ਹੀ ਹਿੱਸਾ। ਹੂੰ ਜੀ। ਹੂੰ
ਸੋ ਇਹਦੀ ਸਿਧਾਂਤਕ ਵਿਆਖਿਆ ਇਹ ਹੈਗੀ ਹੈ।
ਜੀ ਬਿਲਕੁਲ ਜੀ, ਪਰ ਜਦੋਂ ਆਪਾਂ ਕਹੀਏ ਕਿ ਲੋੜ ਪੈਣੀ ਹੈਗੀ ਆ ਤੇ ਉਦੋਂ ਇਦਾਂ ਦੇ ਜਿਹੜੇ ਲੋਕ ਉਹ ਨਹੀਂ ਦਿਖਣੇ ਹੈਗੇ। ਹੁਣ ਵੀ ਕਾਫੀ ਸਾਰੀਆਂ ਵੀਡੀਓਜ਼ ਜਿਹੜੀਆਂ ਸੋਸ਼ਲ ਮੀਡੀਆ ਤੇ ਆ ਰਹੀਆਂ ਸੀ, ਉਹਨਾਂ ਦੀ ਪੁਸ਼ਟੀ ਨਹੀਂ ਕਰਦੇ, ਪਰ ਜੰਗ ਦੇ ਮਾਹੌਲ 'ਚ ਕਿਵੇਂ ਟ੍ਰੇਨਾਂ ਭਰ ਕੇ ਜਿਹੜੀਆਂ ਨੇ ਉਹ ਵਾਪਸ ਜਿਹੜੇ ਜਾ ਰਹੇ ਹੈਗੇ ਨੇ, ਉੱਦਾਂ ਦੀਆਂ ਤਸਵੀਰਾਂ, ਉਸ ਤਰ੍ਹਾਂ ਦੀਆਂ ਵੀਡੀਓਜ਼ ਵੀ ਜਿਹੜੀਆਂ ਸਾਹਮਣੇ ਆ ਰਹੀਆਂ ਹੈਗੀਆਂ ਨੇ। ਅੱਗੇ ਆਪਾਂ ਗੱਲਬਾਤ ਕਰਦੇ ਹਾਂ ਸਾਬਕਾ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਹੁਣਾਂ ਦੀ, ਜਿਨ੍ਹਾਂ ਨੇ ਕਿ ਦੁਬਾਰਾ ਸਰਗਰਮੀਆਂ ਜਿਹੜੀਆਂ ਵਿੱਢੀਆਂ ਹੈਗੀਆਂ ਨੇ। ਸਰਦਾਰ ਅਵਤਾਰ ਸਿੰਘ ਜੀ, ਇੱਕ ਬੰਨੇ ਇਹ ਇੱਕ ਤਰ੍ਹਾਂ ਦੀ ਗੱਲ ਕੀਤੀ ਜਾ ਰਹੀ ਸੀ ਜਾਂ ਇੱਕ ਤਰ੍ਹਾਂ ਦਾ ਆਪਾਂ ਕਹਿ ਲਈਏ ਕਿ ਬਿਰਤਾਂਤ ਸਿਰਜਣ ਦੀ ਗੱਲ ਹੋ ਰਹੀ ਸੀ ਕਿ ਸ਼ਾਇਦ ਪੰਜ ਮੈਂਬਰੀ ਕਮੇਟੀ ਨਾਲ ਕੋਈ ਨਾ ਕੋਈ ਇਹਨਾਂ ਦੀ ਹੋ ਗਈ ਹੈ ਤੇ ਉਹ ਉਤੋਂ ਪਿੱਛੇ ਜਾਂ ਕਿਨਾਰਾ ਉਹਨਾਂ ਤੋਂ ਕਰ ਲਿਆ ਹੈਗਾ, ਪਰ ਦੂਜੇ ਬੰਨੇ ਜਿਹੜਾ ਹੈ ਦੁਬਾਰਾ ਬੋਲਦੇ ਹੋਏ ਨਜ਼ਰ ਆਏ ਨੇ, ਕੀ ਕੁਝ ਚੱਲ ਰਿਹਾ ਹੈ?
ਹਾਂ, ਨਹੀਂ, ਕਈ ਵਾਰੀ ਮੀਡੀਆ 'ਚ ਅਫਵਾਹਾਂ ਵਗੈਰਾ ਇਸ ਤਰ੍ਹਾਂ ਦੀਆਂ ਉਡਾ ਦਿੱਤੀਆਂ ਜਾਂਦੀਆਂ, ਮੀਡੀਆ ਕਰਮੀਆਂ ਦੀਆਂ ਆਪਣੀਆਂ ਆਪਣੀਆਂ ਉਹਨਾਂ ਦੀਆਂ ਇਨਪੁਟਸ ਹੁੰਦੀਆਂ।
ਹੂੰ
ਸੋ ਇਹ ਸੀਗਾ ਕੁਛ ਮੀਡੀਆ ਅਦਾਰਿਆਂ 'ਚ ਆਇਆ ਵੀ ਗਿਆਨੀ ਹਰਪ੍ਰੀਤ ਸਿੰਘ ਜੀ ਪੰਜ ਮੈਂਬਰੀ ਭਰਤੀ ਕਮੇਟੀ ਤੋਂ ਥੋੜ੍ਹਾ ਪਿੱਛੇ ਹਟ ਗਏ ਆ, ਉਹਨਾਂ ਨਾਲ ਕੋਈ ਬਹੁਤੇ ਸੰਬੰਧ ਨਹੀਂ। ਪਰ ਪਿਛਲੇ ਦਿਨੀ ਉਹ ਮੋਹਾਲੀ ਦੇ ਲਾਗੇ ਕਿਸੇ ਪਿੰਡ ਵਿੱਚ ਜਿਸ ਗੜਕੇ ਨਾਲ ਬੋਲਦੇ ਹੋਏ ਨਜ਼ਰ ਆਇਆ ਔਰ ਜਿਸ ਤਰ੍ਹਾਂ ਉਹਨਾਂ ਨੇ ਸੁਖਬੀਰ ਸਿੰਘ ਬਾਦਲ ਤੇ ਹਮਲੇ ਕਰੇ ਔਰ ਦੱਸਿਆ ਹੈਗਾ ਵੀ ਭਾਰਤੀ ਜਨਤਾ ਪਾਰਟੀ ਨਾਲ ਅਸਲੀ ਰਿਸ਼ਤਾ ਤਾਂ ਇਹਨਾਂ ਲੋਕਾਂ ਦਾ ਹੈ। ਉਹ ਕਹਿੰਦੇ ਵੀ ਜਿਹੜੀਆਂ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਹੈਗੀਆਂ ਉਹ ਨਹੀਂ ਕਰਵਾਈਆਂ ਜਾ ਰਹੀਆਂ, ਉਹਦਾ ਸਿੱਧਮ ਸਿੱਧਾ ਫਾਇਦਾ ਜਿਹੜੀ ਕਾਬਜ ਧਿਰ ਆ ਉਹਨੂੰ ਹੋ ਰਿਹਾ ਹੈਗਾ। ਹੁਣ ਜੇ ਕਾਬਜ ਧਿਰ ਨੂੰ ਫਾਇਦਾ ਪਹੁੰਚਾਉਣ ਲਈ ਭਾਰਤੀ ਜਨਤਾ ਪਾਰਟੀ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਨਹੀਂ ਕਰਵਾ ਰਹੀ, ਤਾਂ ਸਮਝਿਆ ਜਾਣਾ ਚਾਹੀਦਾ ਵੀ ਅਸਲੀ ਰਿਸ਼ਤਾ ਭਾਜਪਾ ਨਾਲ ਕਿਹਦਾ।
ਹੂੰ
ਉਹ ਕਹਿੰਦੇ ਸਾਡੇ ਤੇ ਦੋਸ਼ ਲਾਉਂਦੇ ਸੀ, ਅਸਲ 'ਚ ਅਸਲੀ ਰਿਸ਼ਤਾ ਬਾਦਲ ਕਿਆਂ ਦਾ ਹੈ ਭਾਰਤੀ ਜਨਤਾ ਪਾਰਟੀ ਨਾਲ, ਜਿਹੜੇ ਲਗਾਤਾਰ ਰੋਕ ਰਹੇ ਆ।
ਹੂੰ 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 ਹੂੰ
ਸੋ ਸ਼੍ਰੋਮਣੀ ਕਮੇਟੀ ਦੀਆਂ ਜੇ ਅੱਜ ਚੋਣਾਂ ਹੋ ਜਾਣ, ਉਹਨਾਂ ਦੇ ਮੁਤਾਬਕ ਉਹ ਕਹਿੰਦੇ ਵੀ ਪੰਥਕ ਰਾਜਨੀਤੀ ਆ ਜਿਹੜੀ ਔਰ ਪੰਥਕ ਜਜ਼ਬੇ ਵਾਲੀ ਲੀਡਰਸ਼ਿਪ ਆ, ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਆਪਣੇ ਪ੍ਰਬੰਧ ਹੇਠ ਲੈ ਲਏਗੀ।
ਹੂੰ ਹੂੰ
ਸੋ ਇਸ ਤਰ੍ਹਾਂ ਕਰਕੇ ਉਹਨਾਂ ਨੇ ਲਗਾਤਾਰ ਬਾਦਲਕਿਆਂ ਦੀ ਧਿਰ ਤੇ ਔਰ ਸੁਖਬੀਰ ਸਿੰਘ ਬਾਦਲ ਤੇ ਵੱਡੇ ਹਮਲੇ ਕਰੇ ਆ ਔਰ ਇਹ ਦਰਸਾਇਆ ਹੈ ਵੀ ਉਹ ਪੰਜ ਮੈਂਬਰੀ ਕਮੇਟੀ ਦੇ ਨਾਲ ਜਿਹੜੇ ਹੈਗੇ ਡਟ ਕੇ ਖੜੇ ਆ ਔਰ ਉਹਨਾਂ ਦੇ ਅਗਲੇ ਪ੍ਰੋਗਰਾਮਾਂ ਵਿੱਚ ਵੀ ਜਿਹੜਾ ਹੈਗਾ ਉਹ ਸਾਥ ਦਿੰਦੇ ਰਹਿਣਗੇ।
ਹੂੰ ਜੀ ਬਿਲਕੁਲ ਜੀ, ਦੇਖਦੇ ਹਾਂ ਕਿ ਕਿਸ ਪੱਧਰ ਨੂੰ ਅੱਗੇ ਗੱਲ ਚੱਲਦੀ ਹੈਗੀ ਆ।